ਪੰਜਾਬ ਸਰਕਾਰ ਦੇ ਵੱਲੋਂ ਸਿੱਖਿਆ ਦੀ ਨੁਹਾਰ ਬਦਲੀ ਜਾ ਰਹੀ ਹੈ, ਤਾਂ ਉਸੇ ਦੇ ਚੱਲਦੇ ਅੱਜ ਸੰਗਰੂਰ ਦੇ ਵਿੱਚ ਤਿੰਨ ਸਕੂਲਾਂ ਦਾ ਜਿਹੜਾ ਉਦਘਾਟਨ ਕੀਤਾ ਗਿਆ, ਕਾਰਜਕਾਰੀ ਸ਼ੁਰੂ ਕਰਵਾਈ ਗਈ। ਸਾਡੇ
ਅੱਜ ਜਿੱਥੇ ਆਪਾਂ ਖੜੇ ਹਾਂ, ਸਾਡਾ ਸੀਨੀਅਰ ਸੈਕੰਡਰੀ ਸਕੂਲ ਹੈ। ਇੱਥੇ 6,60,000 ਰੁਪਇਆ ਆਇਆ ਹੋਇਆ, ਇਹਦਾ ਬਕਾਇਦਾ ਉਦਘਾਟਨ ਕਰਕੇ ਚਾਰ ਦੀਵਾਰੀ ਦਾ। ਇਸੇ ਤਰ੍ਹਾਂ ਸਾਡਾ ਪ੍ਰਾਇਮਰੀ ਸਕੂਲ ਹੈਗਾ, ਉੱਥੇ 10.5 ਲੱਖ ਰੁਪਏ ਦਾ ਚਾਰ ਦੀਵਾਰੀ ਦਾ ਉਦਘਾਟਨ ਕੀਤਾ। ਮੇਨ ਸਾਡਾ ਸਾਹਮਣੇ ਪ੍ਰਾਇਮਰੀ ਸਕੂਲ ਹੈ, ਉੱਥੇ ਵੀ 6 ਲੱਖ ਦਾ ਉਦਘਾਟਨ। ਸਾਡੇ ਸਿੱਖਿਆ ਮੰਤਰੀ ਬਹੁਤ ਮਿਹਨਤੀ ਹੈ, ਲਗਭਗ ਉਹਨੇ ਹੁਣ ਤੱਕ 900 ਸਕੂਲ ਵਿਜ਼ਿਟ ਕਰ ਲਏ। ਤੁਹਾਡਾ ਦਾਸ ਖੜਾ, ਮੇਰੇ ਕੋਲ ਵੀ 7 ਜ਼ਿਲ੍ਹੇ ਸੀ ਤੇ ਮੈਂ ਵੀ ਘੱਟੋ ਘੱਟ 500-550 ਸਕੂਲ ਵਿਜ਼ਿਟ ਕਰ ਚੁੱਕਿਆ।
ਸਰ, ਬਾਉਂਡਰੀ ਵਾਲ ਆ ਨਾ ਜਿਹੜੀ, ਮੈਂ ਇੱਥੇ 2018 ਚ ਆਈ ਸੀਗੀ, ਉਦੋਂ ਹੀ ਦੇਖ ਰਹੀ ਸੀ ਮੈਂ, ਖਸਤਾ ਹਾਲਤ ਵਿੱਚ ਸੀਗੀ ਬਾਉਂਡਰੀ ਵਾਲ, ਤੇ ਹੁਣ ਇਹਨਾਂ ਦੀ ਵੀਰ ਜੀ ਦੀ ਹੈਲਪ ਨਾਲ ਗ੍ਰਾਂਟ ਆਈ ਹੈ ਸਾਨੂੰ।
6 ਸਾਲਾਂ ਬਾਅਦ ਗ੍ਰਾਂਟ ਆਈ।
ਅੱਛਾ ਜੀ, 6 ਸਾਲਾਂ ਬਾਅਦ।
ਹਰੇਕ ਕਿਸਮ ਦਾ ਜਾਣੀ ਸਿਸਟਮ ਦੇ ਵਿੱਚ ਬਹੁਤ ਚੇਂਜ ਹੈ। ਬਕਾਇਦਾ ਸਾਡੀ ਜਿਹੜੀ ਹਾਜ਼ਰੀ ਆਨਲਾਈਨ ਲੱਗਣ ਲੱਗੀ ਹੈ। ਮੇਰੇ ਦਫ਼ਤਰ ਦੇ ਵਿੱਚ ਸਭ ਤੋਂ ਪਹਿਲਾਂ ਮੈਂ ਸ਼ੁਰੂ ਕਰਾਈ ਹੈ, ਇਨ ਟਾਈਮ ਹਾਜ਼ਰੀ ਲੱਗਦੀ ਹੈ, ਸਾਰਾ ਸਟਾਫ।
ਤਾਂ ਅਸੀਂ ਕਹਿੰਦੇ ਸਕੂਲ ਹੁਣ ਪੁਰਾਣੇ।
ਮੈਂ ਕਹਿੰਦਾ ਜਮਾਂ ਧੱਜੀਆਂ ਉਡਾਤੀਆਂ ਜੀ। ਠੇਠ ਪੰਜਾਬੀ ਸ਼ਬਦ ਕਹਾਂ ਵੀ ਸਾਡੇ ਅਧਿਆਪਕ ਬਹੁਤ ਮਿਹਨਤ, ਜਿਵੇਂ ਟੀਚਰ ਖੜੇ ਸਾਰੇ ਇਹ ਯੂਨੀਵਰਸਿਟੀ ਪੜ੍ਹ ਕੇ ਟੌਪਰ ਹੈ ਔਰ ਸਰਕਾਰੀ ਸਕੂਲਾਂ 'ਚ ਪੜ੍ਹੇ ਹੋਏ ਹੈ।
ਤਾਂ ਲਗਾਤਾਰ ਪੰਜਾਬ ਸਰਕਾਰ ਦੇ ਵੱਲੋਂ ਸਿੱਖਿਆ ਦੀ ਨੁਹਾਰ ਬਦਲੀ ਜਾ ਰਹੀ ਹੈ, ਤਾਂ ਉਸੇ ਦੇ ਚੱਲਦੇ ਅੱਜ ਸੰਗਰੂਰ ਦੇ ਵਿੱਚ ਤਿੰਨ ਸਕੂਲਾਂ ਦਾ ਜਿਹੜਾ ਉਦਘਾਟਨ ਕੀਤਾ ਗਿਆ, ਕਾਰਜਕਾਰੀ ਸ਼ੁਰੂ ਕਰਵਾਈ ਗਈ। ਸਾਡੇ ਨਾਲ ਡੀਓ ਸਾਹਿਬ ਮੇਵਾ ਸਿੰਘ ਜੀ ਮੌਜੂਦ ਨੇ। ਡੀਓ ਸਾਹਿਬ, ਕਿਹੜੇ ਕਿਹੜੇ ਸਕੂਲਾਂ ਦਾ ਕੰਮ ਜਿਹੜਾ ਸ਼ੁਰੂ ਕਰਵਾਇਆ?
ਅੱਜ ਜਿੱਥੇ ਆਪਾਂ ਖੜੇ ਹਾਂ, ਸਾਡਾ ਸੀਨੀਅਰ ਸੈਕੰਡਰੀ ਸਕੂਲ ਹੈ। ਇੱਥੇ 6,60,000 ਰੁਪਇਆ ਆਇਆ ਹੋਇਆ, ਇਹਦਾ ਬਕਾਇਦਾ ਉਦਘਾਟਨ ਕਰਕੇ ਚਾਰ ਦੀਵਾਰੀ ਦਾ। ਇਸੇ ਤਰ੍ਹਾਂ ਸਾਡਾ ਪ੍ਰਾਇਮਰੀ ਸਕੂਲ ਹੈਗਾ, ਉੱਥੇ 10.5 ਲੱਖ ਰੁਪਏ ਦਾ ਚਾਰ ਦੀਵਾਰੀ ਦਾ ਉਦਘਾਟਨ ਕੀਤਾ। ਮੇਨ ਸਾਡਾ ਸਾਹਮਣੇ ਪ੍ਰਾਇਮਰੀ ਸਕੂਲ ਹੈ, ਉੱਥੇ ਵੀ 6 ਲੱਖ ਦਾ ਉਦਘਾਟਨ ਕੀਤਾ। ਬਹੁਤ ਖੁਸ਼ੀ ਦੀ ਗੱਲ ਹੈ ਕਿ ਮਾਨਯੋਗ ਅਮਨ ਅਰੋੜਾ ਜੀ ਵੱਲੋਂ ਸਾਡੇ ਸਕੂਲ ਨੂੰ ਨੁਹਾਰ ਬਦਲਣ ਵਾਸਤੇ ਬਹੁਤ ਵਧੀਆ ਉਪਰਾਲੇ ਕਰ ਰਹੇ ਹੈ।
ਸਰ, ਕਿਸ ਤਰੀਕੇ ਦੇਖਦੇ ਹੋ, ਹਰਜੋਤ ਬੈਂਸ ਸਿੱਖਿਆ ਮੰਤਰੀ ਦੀ ਗੱਲ ਕਰੀਏ ਤਾਂ ਲਗਾਤਾਰ ਸਕੂਲਾਂ ਦੇ ਵਿੱਚ ਬਦਲਾਅ ਆ ਰਿਹਾ, ਤਾਂ ਲੱਗਦਾ ਵੀ
ਸਾਡੇ ਸਿੱਖਿਆ ਮੰਤਰੀ ਬਹੁਤ ਮਿਹਨਤੀ ਹੈ, ਲਗਭਗ ਉਹਨੇ ਹੁਣ ਤੱਕ 900 ਸਕੂਲ ਵਿਜ਼ਿਟ ਕਰ ਲਏ। ਤੁਹਾਡਾ ਦਾਸ ਖੜਾ, ਮੇਰੇ ਕੋਲ ਵੀ 7 ਜ਼ਿਲ੍ਹੇ ਸੀ ਤੇ ਮੈਂ ਵੀ ਘੱਟੋ ਘੱਟ 500-550 ਸਕੂਲ ਵਿਜ਼ਿਟ ਕਰ ਚੁੱਕਿਆ।
ਤਾਂ ਲੱਗਦਾ ਵੀ ਸਕੂਲਾਂ ਦੀ ਆਉਣ ਵਾਲੇ ਸਮੇਂ ਦੇ
ਬਿਲਕੁਲ ਬਿਲਕੁਲ ਜੀ, ਅਸੀਂ ਕਨਵੈਂਟ ਸਕੂਲਾਂ ਨੂੰ ਮਾਤ ਪਾਵਾਂਗੇ। ਸਾਡੀ ਗਿਣਤੀ ਵੱਧ ਰਹੀ ਹੈ। ਜਿੱਥੇ ਮੈਡਮ ਸਾਹਿਬਾ ਖੜੇ ਆ, ਇਹਨੇ ਰੈਲੀਆਂ ਕੱਢੀਆਂ, ਪੋਸਟਰ ਵੰਡੇ ਹੈ, ਡੋਰ ਟੂ ਡੋਰ ਜਾ ਰਹੇ ਹੈ। ਮਾਨਯੋਗ ਡੀਸੀ ਸਰ ਜੋਰਾਵਰ ਸਿੰਘ ਖੁਦ ਆਪਣੇ ਨਾਲ ਜਾ ਕੇ ਧੂਰੀ ਕਾਜਲਾ ਪਿੰਡ।
ਐਡਮਿਸ਼ਨਾਂ ਵੀ ਸ਼ੁਰੂ ਹੋ ਗਈਆਂ, ਕਿੰਨੇ ਕੁ ਜਿਹੜੇ ਵੱਧ ਜਿਹੜੀਆਂ ਬੱਚਿਆਂ ਦੀ ਐਡਮਿਸ਼ਨ ਹੋ ਰਹੀਆਂ ਜੀ?
ਸਾਡੀ ਤਾਂ ਕੋਸ਼ਿਸ਼ 10% ਦੀ ਵੱਧ 10% ਕਰਾਂਗੇ।
ਸਕੂਲਾਂ ਤੋਂ ਹਟ
ਪੰਜਾਬ 'ਚ ਸਭ ਤੋਂ ਵੱਧ ਸੰਗਰੂਰ ਜ਼ਿਲ੍ਹੇ ਦੀ ਦਾਖਲਾ ਮੈਂ ਹੋਏਗੀ, ਤੁਹਾਨੂੰ ਵਿਸ਼ਵਾਸ ਦਵਾਂ।
ਸਹੀ ਹੈ, ਤਾਂ ਜ਼ਿਲ੍ਹਾ ਸੰਗਰੂਰ ਸਭ ਤੋਂ ਅੱਗੇ ਹੁੰਦਾ। ਸਾਡੇ ਨਾਲ ਮੈਡਮ ਵੀ ਮੌਜੂਦ ਨੇ। ਮੈਡਮ, ਜਿਹੜੇ ਕੰਮ ਦੀ ਸ਼ੁਰੂਆਤ ਹੋਈ ਹੈ, ਕਿੰਨੀ ਕੁ ਜ਼ਰੂਰਤ?
ਸਰ, ਬਾਉਂਡਰੀ ਵਾਲ ਆ ਨਾ ਜਿਹੜੀ, ਮੈਂ ਇੱਥੇ 2018 ਚ ਆਈ ਸੀਗੀ, ਉਦੋਂ ਹੀ ਦੇਖ ਰਹੀ ਸੀ ਮੈਂ, ਖਸਤਾ ਹਾਲਤ ਵਿੱਚ ਸੀਗੀ ਬਾਉਂਡਰੀ ਵਾਲ, ਤੇ ਹੁਣ ਇਹਨਾਂ ਦੀ ਵੀਰ ਜੀ ਦੀ ਹੈਲਪ ਨਾਲ ਗ੍ਰਾਂਟ ਆਈ ਹੈ ਸਾਨੂੰ।
ਜਾਣੀ 6 ਸਾਲਾਂ ਬਾਅਦ ਗ੍ਰਾਂਟ ਆਈ ਹੈ।
ਤੇ
ਅੱਛਾ ਜੀ, 6 ਸਾਲਾਂ ਬਾਅਦ।
6 ਸਾਲਾਂ ਬਾਅਦ।
ਤਾਂ ਬੜੀ ਉਡੀਕ ਸੀ ਇਸ ਚੀਜ਼ ਦੀ ਵੀ ਕਦੋਂ ਗ੍ਰਾਂਟ ਆਊਗੀ।
ਹਾਂਜੀ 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 ਹਾਂ, ਬਹੁਤ।
ਮੈਡਮ, ਕਿਸ ਤਰੀਕੇ ਦੇਖਦੇ ਹੋ ਸਕੂਲਾਂ ਦੀ ਨੁਹਾਰ ਨੂੰ ਲੈ ਕੇ? ਲਗਾਤਾਰ ਸਿੱਖਿਆ ਮੰਤਰੀ ਵੀ ਸਕੂਲਾਂ ਦੇ ਵਿੱਚ ਵਿਜ਼ਿਟ ਕਰ ਰਹੇ ਨੇ, ਸਕੂਲਾਂ ਦੇ ਵਿੱਚ ਬਦਲਾਅ ਕਰ ਰਹੇ ਨੇ ਵੀ ਸਰਕਾਰੀ ਸਕੂਲ ਅੱਗੇ ਵਧਣ, ਤਾਂ ਲੱਗਦਾ ਵੀ
ਹਾਂਜੀ, ਕਾਫੀ ਬਦਲਾਅ ਆਇਆ ਜੀ। ਐਨਰੋਲਮੈਂਟ ਵਧੀ ਆ ਸਾਡੇ ਸਕੂਲਾਂ 'ਚ ਅਤੇ ਪਹਿਲਾਂ ਜਿਹੜੀ ਘੱਟ ਸੀ ਗਿਣਤੀ, ਹੁਣ ਵੱਧ ਰਹੀ ਆ, ਦਿਨੋਂ ਦਿਨ ਵੱਧ ਰਹੀ ਆ।
ਵਧ ਰਹੀ ਹੈ।
ਬੁੱਕਸ ਐਡਵਾਂਸ ਆ ਰਹੀਆਂ ਨੇ, ਹਰੇਕ ਕਿਸਮ ਦਾ ਜਾਣੀ ਸਿਸਟਮ ਦੇ ਵਿੱਚ ਬਹੁਤ ਚੇਂਜ ਹੈ। ਬਕਾਇਦਾ ਸਾਡੀ ਜਿਹੜੀ ਹਾਜ਼ਰੀ ਆਨਲਾਈਨ ਲੱਗਣ ਲੱਗ ਗਈ ਹੈ। ਮੇਰੇ ਦਫ਼ਤਰ ਦੇ ਵਿੱਚ ਸਭ ਤੋਂ ਪਹਿਲਾਂ ਮੈਂ ਸ਼ੁਰੂ ਕਰਾਈ ਹੈ, ਇਨ ਟਾਈਮ ਹਾਜ਼ਰੀ ਲੱਗਦੀ ਹੈ, ਸਾਰਾ ਸਟਾਫ।
ਤਾਂ ਅਸੀਂ ਕਹਦੇ ਸਕੂਲ ਹੁਣ ਪੁਰਾਣੇ,
ਮੈਂ ਕਹਿੰਦਾ ਜਮਾਂ ਧੱਜੀਆਂ ਉਡਾਤੀਆਂ ਜੀ। ਠੇਠ ਪੰਜਾਬੀ ਸ਼ਬਦ ਕਹਾਂ ਵੀ ਸਾਡੇ ਅਧਿਆਪਕ ਬਹੁਤ ਮਿਹਨਤ, ਜਿਵੇਂ ਟੀਚਰ ਖੜ੍ਹੇ ਸਾਰੇ ਇਹ ਯੂਨੀਵਰਸਿਟੀ ਪੜ੍ਹ ਕੇ ਟੋਪਰ ਹੈ ਔਰ ਸਰਕਾਰੀ ਸਕੂਲਾਂ 'ਚ ਪੜ੍ਹੇ ਹੋਏ ਆ। ਮੈਂ ਖੁਦ ਇੱਕ ਕਿਸਾਨ ਦਾ ਪੁੱਤ ਹੈ, ਦਿਹਾੜੀਆਂ ਕਰਕੇ ਪੜ੍ਹਿਆ ਹੋਇਆ ਅਤੇ ਮੈਨੂੰ ਖੁਸ਼ੀ ਹੁੰਦੀ ਕਿ ਜਦੋਂ ਸਰਦਾਰ ਹਰਜੋਤ ਸਿੰਘ ਬੈਂਸ ਬੋਲਦੇ ਹੈ ਅਤੇ ਲੂੰ ਕੰਡਾ ਖੜ੍ਹਾ ਹੁੰਦਾ। ਜਿੰਨੀ ਮੇਰੀ ਉਮਰ ਹੈ ਉਹ ਤੋਂ ਛੋਟੇ ਹੈ।
ਤਾਂ ਲੱਗਦਾ ਆਉਣ ਵਾਲੇ ਟਾਈਮ 'ਚ ਸਕੂਲਾਂ ਦੀ
ਬਿਲਕੁਲ ਬਿਲਕੁਲ ਜੀ।
ਤਾਂ ਲਗਾਤਾਰ ਸਿੱਖਿਆ ਮੰਤਰੀ ਹਰਜੋਤ ਬੈਂਸ ਦੀ ਗੱਲ ਕਰੀਏ ਤਾਂ ਸਕੂਲਾਂ ਦੇ ਵਿੱਚ ਜਾ ਕੇ ਇੱਕ ਆਸ ਹੈ, ਉਮੀਦ ਹੈ ਵੀ ਆਉਣ ਵਾਲੇ ਸਮੇਂ 'ਚ ਸਰਕਾਰੀ ਸਕੂਲ ਨੇ ਜਿਹੜੇ ਅੱਗੇ ਨੂੰ ਵਧਣਗੇ, ਤਾਂ ਉਸ ਦੀ ਜਿਹੜੀ ਤਸਵੀਰ ਹੈ ਤਾਂ ਉਹ ਵੀ ਸਾਹਮਣੇ ਆਉਂਦੀ ਹੈ ਪੰਜਾਬ ਦੇ ਸਕੂਲਾਂ ਦੀ। ਤੇ ਇੱਕ ਤਸਵੀਰ ਦਿਖਾਈ ਹੈ ਉੱਭਾਵਾਲ ਦੇ ਸਕੂਲਾਂ ਦੀ, ਤਾਂ ਜਿੱਥੇ ਅੱਜ ਤਿੰਨ ਸਕੂਲਾਂ ਦੇ ਵਿੱਚ ਵੱਡੀ ਗਿਣਤੀ ਦੇ ਪੈਸਿਆਂ ਦੇ ਨਾਲ ਜਿਹੜਾ ਉਦਘਾਟਨ ਕੀਤਾ ਗਿਆ ਹੈ ਮੰਤਰੀ ਅਮਨ ਅਰੋੜਾ ਦੇ ਵੱਲੋਂ। ਤੇ ਆਉਣ ਵਾਲੇ ਟਾਈਮ ਦੇ ਵਿੱਚ ਵੀ ਇਹਨਾਂ ਸਕੂਲਾਂ ਦੇ ਵਿੱਚ ਪੰਜਾਬ ਦੇ ਸਕੂਲਾਂ ਦੀ ਨੁਹਾਰ ਹੈ ਜਿਹੜੀ ਹੋਰ ਵੀ ਵੱਧ ਚੜ੍ਹ ਕੇ ਜਿਹੜੀ ਬਦਲ ਕੇ ਸਾਹਮਣੇ ਆਵੇਗੀ। ਉੱਭਾਵਾਲ ਤੋਂ the punjab first ਦੇ ਲਈ ਰਸ਼ਪਿੰਦਰ ਸਿੰਘ ਦੀ ਰਿਪੋਰਟ।